ਕਹਿੰਦੇ ਆ ਕਿ ਜ਼ਿੰਦਗੀ ਦੇ ਵਿੱਚ ਆਪਣਾਪਨ ਤਾਂ ਹਰ ਕੋਈ ਜਤਾਉਂਦਾ ਆ, ਪਰ ਪਤਾ ਉਦੋਂ ਲੱਗਦਾ ਜਦੋਂ ਮਾੜਾ ਵਕਤ ਆਉਂਦਾ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਵਧੀਆ ਹੋਵੋਗੇ। ਵਲੌਗ ਦੀ ਸ਼ੁਰੂਆਤ ਆਪਾਂ ਰਸੋਈ ਤੋਂ ਹੀ ਕਰਦੇ ਹਾਂ ਕਿ ਰਸੋਈ ਤੋਂ ਹੀ ਸਾਰੇ ਕੰਮ ਸ਼ੁਰੂ ਹੁੰਦੇ ਆ। ਖਾਣਾ ਪਕਾਉਣਾ, ਖਾਣਾ ਆਪਾਂ ਜੋ ਵੀ, ਤੇ ਬਰਤਨਾਂ ਦੀ ਸੇਵਾ ਕੁਛ ਕਰ ਲਈ ਸੀ। ਫਿਰ ਮੈਨੂੰ ਠੰਡ ਲੱਗੀ, ਮੈਂ ਬੱਚਿਆਂ ਨੂੰ ਛੱਡ ਕੇ ਆਈ ਸੀ ਸਕੂਲ ਤੋਂ, ਤਾਂ ਮੈਂ ਕਿਹਾ ਚਾਹ ਇੱਕ ਕੱਪ ਹੋਰ ਬਣਾ ਕੇ ਪੀਤੀ ਜਾਂ ਆਪਾਂ ਪੀ ਲਈ ਯਾਰ। ਭਾਂਡੇ ਆਪਣੇ ਸਾਫ਼ ਕਰਨ ਵਾਲੇ ਆ ਤੇ ਕੱਪੜੇ ਧੋਣ ਲਈ ਪਾਏ ਆ, ਕਿਉਂਕਿ ਥੋੜਾ ਜਿਹਾ ਦਿਨ ਲੱਗਿਆ ਸੀ ਅੱਜ ਤੇ ਧੁੱਪ ਸੀਗੀ, ਪਰ ਫਿਰ ਬੱਦਲ ਹੋ ਗਏ ਆ, ਮੌਸਮ ਥੋੜਾ ਜਿਹਾ ਖਰਾਬ ਹੀ ਚੱਲਦਾ ਪਿਆ। ਸੋ ਮੈਂ ਕਿਹਾ ਕਰ ਲਈਏ ਤੁਹਾਡੇ ਨਾਲ ਕੁਛ ਗੱਲਾਂ ਬਾਤਾਂ, ਕੁਛ ਟਿਪਸ ਐਂਡ ਟ੍ਰਿਕਸ ਸ਼ੇਅਰ ਕਰ ਦਈਏ ਤੁਹਾਡੇ ਨਾਲ, ਤੁਹਾਡੇ ਵੀ ਕੰਮ ਆ ਜਾਣਗੇ, ਮੇਰੇ ਤਾਂ ਕੰਮ ਆ ਹੀ ਰਹੇ ਆ। ਸੋ ਗੱਲਾਂ ਬਾਤਾਂ ਇਦਾਂ ਆ ਵੀ ਕੁਛ ਚੀਜ਼ਾਂ ਦਾ ਪਤਾ ਆਪਾਂ ਨੂੰ ਦੇਰ ਬਾਅਦ ਲੱਗਦਾ। ਮਤਲਬ ਕਹਿਣ ਦਾ ਇਹ ਕਿ ਇਨਸਾਨ ਸਾਰੀ ਉਮਰ ਹੀ ਕੁਛ ਨਾ ਕੁਛ ਸਿੱਖਦਾ ਰਹਿੰਦਾ ਆ। ਜੇ ਕੋਈ ਕਹਿ ਦੇਵੇ ਕਿ ਮੈਂ ਪਰਫੈਕਟ ਹਾਂ, ਮੈਨੂੰ ਸਭ ਕੁਛ ਪਤਾ ਆ, ਮੈਨੂੰ ਸਾਰੀ ਦੁਨੀਆ ਦੀ ਨੌਲੇਜ ਆ, ਇਦਾਂ ਨਹੀਂ ਹੁੰਦਾ। ਜਿੱਥੋਂ ਵੀ ਕੁਛ ਵੀ ਆਪਾਂ ਨੂੰ ਸਿੱਖਣ ਨੂੰ ਮਿਲੇ, ਵੱਡੇ ਤੋਂ ਛੋਟੇ ਤੋਂ, ਆਪਾਂ ਨੂੰ ਸਿੱਖ ਲੈਣਾ ਚਾਹੀਦਾ ਆ। ਜੇ ਆਪਾਂ ਨੂੰ ਕੁਛ ਨਹੀਂ ਪਤਾ, ਆਪਾਂ ਕਿਸੇ ਨੂੰ ਪੁੱਛ ਲੈਂਦੇ ਆ, ਕਿਸੇ ਭੈਣ ਭਰਾ ਨੂੰ, ਵੱਡੇ ਨੂੰ, ਛੋਟੇ ਨੂੰ। ਕਈ ਵਾਰ ਬੱਚੇ ਵੀ ਇੰਨੀਆਂ ਸਿਆਣੀਆਂ ਗੱਲਾਂ ਕਰ ਦਿੰਦੇ ਆ ਕਿ ਆਪਾਂ ਸੋਚ ਵੀ ਨਹੀਂ ਸਕਦੇ ਇੱਥੋਂ ਤੱਕ ਵੀ ਬੱਚੇ ਆਹ ਗੱਲ ਕਹਿ ਸਕਦੇ ਆ, ਜਾਂ ਮਤਲਬ ਬੱਚੇ ਇੱਥੋਂ ਤੱਕ ਸੋਚਦੇ ਆ ਇਹ ਗੱਲ ਜੋ ਉਹਨਾਂ ਨੇ ਫੀਲ ਕੀਤੀ ਸਾਨੂੰ ਦੱਸੀ, ਅਸੀਂ ਕਦੇ ਸੋਚੀ ਨਹੀਂ ਇਹ ਗੱਲ। ਸੋ ਇਹ ਗੱਲਾਂ ਬਾਤਾਂ ਹੈਗੀਆਂ ਆ। ਹੋਰ ਤੁਸੀਂ ਸੁਣਾਓ ਕਿੱਦਾਂ ਦਾ ਮਾਹੌਲ ਆ ਤੁਹਾਡੀ ਕੰਟਰੀ ਦੇ ਵਿੱਚ, ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਆ? ਤੁਸੀਂ ਧੁੱਪ ਦਾ ਆਨੰਦ ਮਾਣਦੇ ਆ ਜਾਂ ਨਹੀਂ? ਅਸੀਂ ਤਾਂ ਨਹੀਂ ਮਾਣ ਸਕਦੇ ਕਿਉਂਕਿ ਠੰਡ ਬਹੁਤ ਆ। ਬਾਹਰ ਨਿਕਲੇ ਸੀਗੇ ਬਟ ਕੋਰਾ ਬਹੁਤ ਪਿਆ ਆ, ਤੇ ਉਹ 30 ਕੁ ਮਿੰਟ ਦੀ ਵਾਕ ਕਰਕੇ ਮੈਂ ਵਾਪਸ ਆ ਗਈ ਸੀਗੀ। ਫਿਰ ਮੈਂ ਕਿਹਾ ਆ ਕੇ ਘਰ ਦਾ ਹਾਲ ਚਾਲ ਦੇਖੀਏ, ਕੰਮਕਾਰ ਕਰਨ ਵਾਲੇ ਆ ਕਰ ਲਈਏ। ਸੋ ਇੱਕ ਟਿਪ ਸ਼ੇਅਰ ਕਰਨਾ ਸੀ ਤੁਹਾਡੇ ਨਾਲ। ਟਿਪ ਕੀ ਹੈਗਾ ਆ, ਉਹ ਇਹ ਹੈਗਾ ਕਿ ਆਹ ਵਾਲਾ ਜਿਹੜਾ ਫੋਇਲ ਪੇਪਰ ਆ, ਅਲਮੀਨੀਅਮ ਪੇਪਰ ਜਿਹਨੂੰ ਕਹਿੰਦੇ ਆਪਾਂ, ਇਹ ਆਪਾਂ ਕਿੱਦਾਂ ਯੂਜ਼ ਕਰਦੇ ਆ। ਮੈਨੂੰ ਵੀ ਰੀਸੈਂਟਲੀ ਪਤਾ ਲੱਗਿਆ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਨੀ ਆ। ਰੀਸੈਂਟਲੀ ਇਦਾਂ ਪਤਾ ਚੱਲਿਆ ਕਿ ਜਿਹੜਾ ਇਹਦਾ ਫੋਇਲ ਪੇਪਰ ਦਾ ਵਾਲਾ ਸ਼ਾਈਨਿੰਗ ਵਾਲਾ ਪਾਰਟ ਹੁੰਦਾ ਆ, ਜਿਹੜਾ ਆਹ ਪਾਰਟ ਲਿਸ਼ਕਦਾ ਆ, ਜੇ ਤੁਸੀਂ ਚੀਜ਼ ਨੂੰ ਗਰਮ ਰੱਖਣਾ ਆ ਤਾਂ ਤੁਸੀਂ ਆਹ ਵਾਲਾ ਪਾਰਟ ਯੂਜ਼ ਕਰਨਾ ਸ਼ਾਈਨ ਕਰਦਾ ਹੋਇਆ, ਤੇ ਜੇ ਕੋਈ ਚੀਜ਼ ਤੁਸੀਂ ਠੰਡੀ ਰੱਖਣੀ ਆ, ਠੰਡੀ ਪਾ ਕੇ ਲਿਜਾ ਰਹੇ ਆ, ਤਾਂ ਆਹ ਵਾਲੇ ਹਿੱਸੇ ਦੇ ਵਿੱਚ ਰੱਖਣੀ ਆ। ਜਿਹੜਾ ਪਾਰਟ ਸ਼ਾਈਨ ਨਹੀਂ ਕਰਦਾ ਉਸ ਪਾਸੇ ਤੁਸੀਂ ਠੰਡੀ ਚੀਜ਼ ਨੂੰ ਰੈਪ ਕਰ ਸਕਦੇ ਆ, ਤੇ ਜਿਹੜਾ ਪਾਰਟ ਸ਼ਾਈਨ ਕਰਦਾ ਆ, ਆਹ ਵਾਲਾ ਪਾਰਟ, ਇੱਧਰ ਤੁਸੀਂ ਗਰਮ ਚੀਜ਼ ਰੈਪ ਕਰਨੀ ਆ ਤੇ ਗਰਮ ਹੀ ਰਹੂਗੀ। ਮੈਨੂੰ ਵੀ ਪਤਾ ਚੱਲਿਆ ਕੱਲ, ਮੈਂ ਕਿਹਾ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂ, ਤੁਹਾਨੂੰ ਵੀ ਕੋਈ ਚੰਗੀ ਗੱਲ, ਨਵੀਂ ਗੱਲ ਪਤਾ ਲੱਗ ਜਵੇ। ਸੋ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਜਿੱਥੋਂ ਤੁਹਾਨੂੰ ਜੋ ਪਤਾ ਲੱਗਦਾ ਭੈਣ ਭਰਾ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਗੱਲਾਂ ਸਾਂਝੀਆਂ ਕਰਨ ਦੇ ਨਾਲ ਨੌਲੇਜ ਵੱਧਦੀ ਆ। ਕੋਈ ਵੀ ਜਾਣਕਾਰੀ ਤੁਹਾਨੂੰ ਕਿਸੇ ਵੀ ਚੀਜ਼ ਬਾਰੇ ਹੈਗੀ, ਕੁਝ ਪਤਾ ਹੈਗਾ ਆ, ਕਿਚਨ ਹੈਕਸ ਹੈਗੇ ਜੋ ਵੀ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਸੇ ਨਾ ਕਿਸੇ ਦੇ ਕੰਮ ਜ਼ਰੂਰ ਆ ਜਾਂਦੇ ਹੁੰਦੇ ਆ।
ਠੀਕ ਹੈ ਜੀ। ਸੋ ਕੁਕਿੰਗ ਕਰਦੇ ਸਮੇਂ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ ਆ ਕਿ ਕਿਉਂਕਿ ਸਾਰੇ ਜੋਬ ਪਰਸਨ ਹੈਗੇ, ਕੰਮ ਕਾਰ 'ਤੇ ਜਾਂਦੇ, ਵੈਸੇ ਤਾਂ ਟਿਫਨ ਵੀ ਆਉਂਦੇ ਗਰਮ ਰੋਟੀ ਵਾਲੇ, ਪਰ ਜਿਨ੍ਹਾਂ ਕੋਲ ਉਹ ਸਹੂਲਤਾਂ ਨਹੀਂ ਹੈਗੀਆਂ, ਉਹ ਇਸ ਚੀਜ਼ ਨੂੰ ਇੱਦਾਂ ਯੂਜ਼ ਕਰ ਸਕਦੇ ਆ। ਮੈਂ ਵੀ ਸਵੇਰੇ ਜਦੋਂ ਬੱਚਿਆਂ ਦਾ ਖਾਣਾ ਪੈਕ ਕੀਤਾ, ਫਿਰ ਮੈਂ ਵੀ ਇਹੀ ਟ੍ਰਿਕ ਅਪਣਾਇਆ। ਮੈਂ ਕਿਹਾ ਹੁਣ ਦੇਖਦੇ ਹਾਂ, ਬੱਚੇ ਆ ਕੇ ਦੱਸਣਗੇ ਵੀ ਕਿੱਦਾਂ ਖਾਣਾ ਗਰਮ ਰਿਹਾ ਜਾਂ ਸਿਰਫ ਰੌਲਾ ਹੀ ਇਸ ਚੀਜ਼ ਦਾ। ਹਵਾ ਬਹੁਤ ਠੰਡੀ ਚੱਲਦੀ ਆ ਜੀ, ਸਿਰ ਠਰਦਾ ਆ, ਟੋਪੀਆਂ ਪਾ ਕੇ ਰੱਖਣੀਆਂ ਪੈਂਦੀਆਂ, ਸ਼ਾਲ ਸਟਾਲ ਲੈਣੇ ਪੈਂਦੇ ਆ। ਆਪਾਂ ਤਾਂ ਲਈਦਾ ਆ, ਵੇਖੋ ਚੇਅਰ ਦੇ ਉੱਪਰ ਟੰਗਿਆ ਹੋਇਆ, ਸ਼ਾਲ ਦੀ ਬੁੱਕਲ ਮਾਰ ਕੇ ਰੱਖਣੀ ਹੁੰਦੀ ਘਰੇ। ਪੰਜਾਬ ਨੂੰ ਦਿਲ ਚੋਂ ਨਹੀਂ ਕੱਢਦੇ ਕਿ ਪਿੰਡ ਪੰਜਾਬ ਦਿਲਾਂ ਚੋਂ ਨਹੀਂ ਨਿਕਲਣੇ। ਬੇਸ਼ੱਕ ਅਸੀਂ ਵਿਦੇਸ਼ ਦੀ ਧਰਤੀ ਦੇ ਉੱਤੇ ਰਹਿੰਦੇ ਆ, ਰੋਜੀ ਰੋਟੀ ਖਾਤਰ ਆਏ ਆ, ਆਪਣੇ ਬੱਚਿਆਂ ਦੇ ਫਿਊਚਰ ਖਾਤਰ ਆਏ ਆ, ਤੇ ਪਰ ਸਕੂਨ ਨਹੀਂ ਹੈਗਾ। ਸਕੂਨ ਪਤਾ ਨਹੀਂ ਕਿੱਥੇ ਚਲੇ ਗਿਆ। ਸਭ ਕੁਛ ਆ ਕੋਲ, ਪਰਮਾਤਮਾ ਨੇ ਹਰੇਕ ਚੀਜ਼ ਦਿੱਤੀ, ਹਰੇਕ ਸੁੱਖ ਸਹੂਲਤ ਹੈਗੀ ਆ, ਪਰ ਮਨ ਭਟਕਦਾ ਰਹਿੰਦਾ, ਮਨ ਉਡੂ ਉਡੂ ਕਰਦਾ ਰਹਿੰਦਾ। ਪਤਾ ਨਹੀਂ ਮਨ ਦੇ ਵਿੱਚ ਕੀ ਹਲਚਲਾਂ ਚੱਲਦੀਆਂ ਰਹਿੰਦੀਆਂ। ਖਰੇ ਪਿੱਛੇ ਨੂੰ ਜਾਣ ਦੀ ਜਿਹੜੀ ਤਾਂਘ ਆ, ਉਹ ਦਿਲ ਦੇ ਵਿੱਚ ਰੌਲੇ ਚੱਲਦੇ ਰਹਿੰਦੇ, ਉਹ ਨਹੀਂ ਮੁੱਕਦੇ ਹੈਗੇ ਵੀ ਕਦੇ ਪੰਜਾਬ ਜਾਵਾਂਗੇ, ਜਾਵਾਂਗੇ। ਬਹੁਤੇ ਲੋਕ ਸ਼ਾਪਿੰਗ ਕਰਨ ਜਾਂਦੇ, ਚਲੋ ਸ਼ਾਪਿੰਗ ਵੀ ਕਰੀਦੀ ਆ, ਉੱਥੇ ਰਹੇ ਆ, ਉੱਥੇ ਦੀਆਂ ਚੀਜ਼ਾਂ ਸਾਨੂੰ ਪਸੰਦ ਆ, ਪਰ ਆਪਣਿਆਂ ਨੂੰ ਮਿਲਣ ਜਾਂਦਾ ਬੰਦਾ, ਉਹ ਅਹਿਸਾਸ ਲੈਣ ਜਾਂਦਾ ਆ ਜਦੋਂ ਕਦੇ ਘਰਾਂ ਦੇ ਵਿੱਚ ਸਾਰੇ ਜੀ ਇਕੱਠੇ ਹੁੰਦੇ ਸੀਗੇ, ਪਰਿਵਾਰ ਰਲ ਕੇ ਬਹਿੰਦੇ ਹੁੰਦੇ ਸੀ ਇੱਕ ਚੁੱਲ੍ਹੇ ਦੇ ਦੁਆਲੇ। ਜਦੋਂ ਕਹਿੰਦੇ ਹੁੰਦੇ ਸਬਜ਼ੀਆਂ ਭਾਜੀਆਂ ਇੱਕ ਦੂਜੇ ਦੇ ਘਰੋਂ ਲਿਆਉਣ ਦੀ ਸਾਂਝ ਸੀ, ਮੁੱਕੀ ਹੋਈ ਚੀਜ਼ ਗੁਆਂਢੀਆਂ ਦੇ ਘਰੋਂ ਫੜਨ ਦੀ ਸਾਂਝ ਸੀਗੀ, ਪਰ ਹੁਣ ਉਹ ਸਾਂਝਾਂ ਮੁੱਕ ਗਈਆਂ, ਜ਼ਿਆਦੇ ਸਿਆਣੇ ਹੋ ਗਏ ਆ, ਤਾਂ ਕਰਕੇ ਪਿਆਰ ਵੀ ਖਤਮ ਹੋ ਗਏ। ਪਰ ਜਿੱਥੇ ਕੁ ਹੈਗਾ ਆ ਪਿਆਰ, ਜਿੰਨਾ ਜਿੰਨਾ ਦਾ ਹੈਗਾ ਆ, ਉਸ ਪਿਆਰ ਨੂੰ ਬਰਕਰਾਰ ਰੱਖੋ, ਕਿਉਂਕਿ ਚੀਜ਼ਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪੈਸਾ ਆਉਂਦਾ ਜਾਂਦਾ ਰਹਿੰਦਾ। ਸਭ ਤੋਂ ਵੱਡਾ ਰੌਲਾ ਜ਼ਿੰਦਗੀ, ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਪੈਸੇ ਦਾ ਆ। ਪੈਸਾ ਸਦਾ ਨਹੀਂ ਰਹਿਣਾ। ਇਨਸਾਨ ਕਮਾਉਣੇ ਚਾਹੀਦੇ ਆ ਜਿਹੜੇ ਤੁਹਾਡੇ ਦੁੱਖ ਸੁੱਖ ਵੇਲੇ ਤੁਹਾਡੇ ਕੋਲ ਖੜਨ। ਠੀਕ ਆ। ਕਈ ਵਾਰ ਜ਼ਿੰਦਗੀ ਦੇ ਵਿੱਚ ਇਨਸਾਨਾਂ ਦੀ ਕਮੀ ਹੁੰਦੀ ਤੇ ਚੀਜ਼ਾਂ ਬਹੁਤ ਹੁੰਦੀਆਂ, ਪਰ ਚੀਜ਼ਾਂ ਕੀ ਕਰਨੀਆਂ ਜਦੋਂ ਵਰਤਣ ਵਾਲੇ ਨਹੀਂ ਹੈਗੇ। ਵਰਤਣ ਵਾਲੇ ਸਲਾਮਤ ਰਹਿਣ, ਉਮਰਾਂ ਲੰਬੀਆਂ ਹੋਣ ਵਰਤਣ ਵਾਲਿਆਂ ਦੀਆਂ, ਤਾਂ ਚੀਜ਼ਾਂ ਹੋਰ ਵੀ ਬਣ ਜਾਂਦੀਆਂ ਆ। ਬੰਦੇ ਦੀ ਮਿਹਨਤ ਦੇ ਵਿੱਚ ਦਮ ਚਾਹੀਦਾ। ਸੋ ਪੰਜਾਬ ਦਿਲ ਚੋਂ ਨਹੀਂ ਵਿਸਾਰਨਾ, ਇਹਨੂੰ ਹਮੇਸ਼ਾ ਆਪਣੇ ਦਿਲ ਦੇ ਵਿੱਚ ਹੀ ਰੱਖਣਾ ਆ। ਘੁੰਮੋ ਫਿਰੋ, ਜਾਓ, ਇੰਜੋਏ ਕਰੋ ਉਹਨਾਂ ਚੀਜ਼ਾਂ ਨੂੰ। ਮੈਂ ਵੀ ਜਲਦੀ ਜਾਊਂਗੀ, ਬਸ ਤਿਆਰੀ ਖਿੱਚ ਰਹੀ ਹਾਂ ਜਾਣ ਦੀ। ਜੁੜੇ ਰਹਿਣਾ ਆ ਵਲੋਗਾਂ ਦੇ ਨਾਲ, ਨਵੇਂ ਨਵੇਂ ਵਲੋਗ ਮਿਲਣਗੇ। ਸੋ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।